ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ QuinoaSalad। ਤੇ ਆ ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਜਿਹੇ ਬੀਜ। ਵੈਸੇ ਇਹਨੂੰ ਮਦਰ ਆਫ ਆਲ ਗ੍ਰੇਨਸ ਵੀ ਬੋਲਿਆ ਜਾਂਦਾ ਹੈ, ਬਟ ਇਹ ਗ੍ਰੇਨ ਨਹੀਂ ਹੈ, ਅਨਾਜ ਨਹੀਂ ਹੈ, ਇਹ ਇੱਕ ਬੀਜ ਹੈ। ਅਸੀਂ ਦੇਖਦੇ ਹਾਂ ਕਿ ਇਹਦਾ ਸਲਾਦ ਕਿਵੇਂ ਬਣਾਇਆ ਜਾਂਦਾ ਤੇ ਨਾਲ ਨਾਲ ਅਸੀਂ ਇਹਦੇ ਬੈਨੀਫਿਟਸ ਵੀ ਦੇਖਾਂਗੇ। ਤਾਂ ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਮੈਂ ਦੋ ਵੱਡੇ ਕੱਪ ਜਿਹੜੇ ਸੀਗੇ, ਜੋ ਇਹਦੇ ਨਾਲ ਹੀ ਮਿਲੇ ਸੀਗੇ, ਉਹਨਾਂ ਨੂੰ ਲੈ ਲਿਆ ਤੇ ਪਾਣੀ 'ਚ ਭਿਓ ਕੇ, ਮਤਲਬ ਪਹਿਲਾਂ ਚੰਗੀ ਤਰ੍ਹਾਂ ਤੁਸੀਂ ਧੋ ਲੈਣਾ ਹੈ, ਫਿਰ ਪਾਣੀ 'ਚ ਭਿਓ ਕੇ ਰੱਖ ਦੇਣਾ ਸੱਤ ਅੱਠ ਘੰਟਿਆਂ ਲਈ। ਤੇ ਉਸ ਤੋਂ ਬਾਅਦ ਜਦੋਂ ਸੱਤ ਅੱਠ ਘੰਟੇ ਹੋ ਜਾਣ, ਇਹਨੂੰ ਉਬਾਲਣਾ ਹੈ ਤੁਸੀਂ ਪਾਣੀ ਪਾ ਕੇ, ਤੇ ਉਦੋਂ ਤੱਕ ਤੁਸੀਂ ਇਹਨੂੰ ਰਝਾਉਣਾ ਹੈ ਜਦੋਂ ਤੱਕ ਇਹ ਸਾਰਾ ਪਾਣੀ ਭਾਫ ਬਣ ਕੇ ਉੱਡ ਨਾ ਜਾਵੇ ਤੇ ਇਹ ਬਿਲਕੁਲ ਫਲਫੀ ਫਲਫੀ ਜਿਹਾ ਨਾ ਬਣ ਜਾਵੇ, ਠੀਕ ਹੈ। ਤੇ ਕੀਨਵਾ ਜਿਹੜਾ ਹੈਗਾ ਇਹ ਬਹੁਤ ਹੀ ਵਧੀਆ ਇੱਕ ਤੁਸੀਂ ਕਹਿ ਸਕਦੇ ਹੋ ਬੀਜ ਹੈ। ਤੁਸੀਂ ਇਹਨੂੰ ਚਾਵਲ ਦੀ ਜਗ੍ਹਾ ਖਾ ਸਕਦੇ ਹੋ। ਇੱਕ ਪ੍ਰੋਪਰ protein ਮੀਲ ਹੈ ਇਹ। ਅਸੀਂ ਇਹਦੇ ਅੱਗੇ ਬੈਨੀਫਿਟਸ ਦੇਖਾਂਗੇ ਕੀ ਕੀ ਹੈ। ਬਣਾਉਣਾ ਵੀ ਇਹਨੂੰ ਬਹੁਤ ਜ਼ਿਆਦਾ ਆਸਾਨ ਹੈ। ਹੁਣ ਅਸੀਂ ਇੱਥੇ ਕੀ ਕਰਨਾ ਹੈ, ਗੈਸ ਆਫ ਕਰ ਦੇਣਾ ਤੇ ਇਹਨੂੰ ਠੰਡਾ ਹੋਣ ਲਈ ਰੱਖ ਦੇਣਾ ਹੈ। ਹੁਣ ਅਸੀਂ ਸਬਜ਼ੀਆਂ ਕੱਟਾਂਗੇ। ਮੈਂ ਇੱਥੇ ਖੀਰਾ, ਟਮਾਟਰ ਤੇ ਪਿਆਜ਼ ਲੈ ਰਹੀ ਹਾਂ। ਤੁਸੀਂ ਚਾਹੋ ਤਾਂ ਹੋਰ ਕੋਈ ਚੀਜ਼ ਵੀ ਐਡ ਕਰ ਸਕਦੇ ਹੋ, ਬਟ ਆਪਣੇ ਆਪ 'ਚ ਇੱਕ ਪ੍ਰੋਪਰ ਮੀਲ ਹੈ, ਸੋ ਮੈਂ ਇੱਥੇ ਜ਼ਿਆਦਾ ਕੁਝ ਨਹੀਂ ਐਡ ਕੀਤਾ। ਖੀਰਾ ਤੇ ਪਿਆਜ਼ ਇਸ ਕਰਕੇ ਐਡ ਕੀਤਾ ਕਿਉਂਕਿ ਇਹ ਮਤਲਬ ਕਿ ਤੁਹਾਡੀ ਸਕਿਨ ਨੂੰ ਹਾਈਡਰੇਟ ਰੱਖਦੇ ਨੇ, ਰਿਫਰੈਸ਼ਿੰਗ ਹੁੰਦੇ ਨੇ ਇਹ। ਉਸ ਤੋਂ ਇਲਾਵਾ ਜਿਹੜੇ ਟਮਾਟਰ ਮੈਂ ਯੂਜ਼ ਕੀਤੇ ਹੈ, ਇਹ ਮੈਂ ਘਰੇ ਹੀ ਉਗਾਏ ਸੀਗੇ। ਇਹਨਾਂ ਦਾ ਬਹੁਤ ਹੀ ਵਧੀਆ ਖੱਟਾ ਮਿੱਠਾ ਟੇਸਟ ਸੀਗਾ ਤੇ ਸਿਟਰਸ ਫਰੂਟ ਹੈ, ਤੁਹਾਨੂੰ ਵਿਟਾਮਿਨ ਸੀ ਮਿਲ ਜੂਗਾ। ਉਸ ਤੋਂ ਇਲਾਵਾ ਸੋਇਆ ਦੇ ਪੱਤੇ, ਡਿਲ ਲੀਵਸ ਵੀ ਜਿਹਨਾਂ ਨੂੰ ਬੋਲਦੇ ਆ, ਇਹਨਾਂ 'ਚ ਵੀ ਐਂਟੀਆਕਸੀਡੈਂਟਸ ਹੁੰਦੇ ਨੇ ਤੇ ਆ ਵੀ ਤੁਹਾਡੀ ਹੈਲਥ ਲਈ ਬਹੁਤ ਵਧੀਆ ਨੇ ਤੇ ਇਹਨਾਂ ਦੀ ਖੁਸ਼ਬੂ ਵੀ ਬਹੁਤ ਅੱਛੀ ਹੁੰਦੀ ਹੈ। ਉਸ ਤੋਂ ਬਾਅਦ ਇੱਥੇ ਮੈਂ ਦਹੀਂ ਦਾ ਪਾਣੀ ਕੱਢ ਲਿਆ ਸੀਗਾ। ਇੱਕ ਬੈਸਟ ਪ੍ਰੋਬਾਇਓਟਿਕ ਹੈ ਤੇ ਇਹਦੇ ਨਾਲ ਜੋ ਸੈਲਡ ਦਾ ਓਵਰਆਲ ਟੇਸਟ ਹੈ ਬਹੁਤ ਵਧੀਆ ਹੋ ਜਾਂਦਾ ਹੈ। ਆ ਤੁਸੀਂ ਇੱਕ ਮੇਨ ਇੰਗਰੀਡੀਐਂਟ ਬੋਲ ਸਕਦੇ ਹੋ। ਇਹਦੇ ਵਿੱਚ ਮੈਂ ਪਾਇਆ ਵਰਜਨ ਓਲੀਵ ਆਇਲ ਤੇ ਉਸ ਤੋਂ ਬਾਅਦ ਅਸੀਂ ਪਾ ਦੇਵਾਂਗੇ ਨਿੰਬੂ ਨਿਚੋੜ ਕੇ, ਤੇ ਉਸ ਤੋਂ ਬਾਅਦ ਇਹ ਦਿਲ ਦੇ ਪੱਤੇ ਇਹ ਮੈਂ ਪਾਤੇ ਤੇ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਵਾਂਗੇ। ਤੇ ਇਸ ਟਾਈਮ ਇਹਦੀ ਖੁਸ਼ਬੂ ਬਹੁਤ ਜ਼ਿਆਦਾ ਸੋਹਣੀ ਆ ਰਹੀ ਸੀਗੀ। ਹੁਣ ਇਹਦੇ ਵਿੱਚ ਅਸੀਂ ਕੀਨਵਾ ਐਡ ਕਰ ਦਾਂਗੇ। ਕੀਨਵਾ ਐਡ ਕਰਨ ਤੋਂ ਬਾਅਦ ਅਸੀਂ ਸਾਰੀ ਸਬਜ਼ੀਆਂ ਜਿਹੜੀਆਂ ਹੈਗੀਆਂ ਉਹ ਐਡ ਕਰ ਦਾਂਗੇ।
ਤੇ ਇੱਥੇ ਤੁਸੀਂ ਦੇਖ ਸਕਦੇ ਹੋ ਮੈਂ ਔਰੀਗੈਨੋਸ ਪਾਏ ਹੈ। ਔਰੀਗੈਨੋਸ ਨਾਲ ਇਹਨਾਂ ਦਾ ਟੇਸਟ ਇਨਹੈਂਸ ਹੋ ਜਾਊਗਾ। ਉਸ ਤੋਂ ਬਾਅਦ ਲੂਣ ਪਾਇਆ ਤੇ ਕਾਲੀ ਮਿਰਚ, ਤੇ ਬਸ ਸਾਰੀਆਂ ਚੀਜ਼ਾਂ ਨੂੰ ਅਸੀਂ ਮਿਕਸ ਕਰ ਦੇਵਾਂਗੇ। ਸੋ ਸਾਡਾ ਕੀਨਵਾ ਸੈਲਡ ਜਿਹੜਾ ਹੈਗਾ ਬਣ ਕੇ ਤਿਆਰ ਹੈ। ਮੈਨੂੰ ਨਹੀਂ ਪਤਾ ਤੁਹਾਨੂੰ ਦੇਖਣ 'ਚ ਵਧੀਆ ਲੱਗ ਰਿਹਾ, ਨਹੀਂ ਲੱਗ ਰਿਹਾ, ਬਟ ਜਦੋਂ ਇਹਦਾ ਪਹਿਲਾ ਹੀ ਚਮਚ ਮੈਂ ਮੂੰਹ 'ਚ ਪਾਇਆ ਸੀ, it was so amazing ਕਿ ਮੈਂ ਅਗਲੇ ਹੀ ਦਿਨ ਇਹਨੂੰ ਫੇਰ ਬਣਾ ਲਿਆ। ਲਾਈਕ ਹੁਣ ਇਹ ਮੇਰੀ ਡੇਲੀ ਤੁਸੀਂ ਐਜ਼ ਅ ਸਨੈਕ ਦੇ ਤੌਰ 'ਤੇ ਮੈਂ ਇਹਨੂੰ ਖਾਂਦੀ ਹਾਂ। ਸੋ ਇਹਦੇ ਬੈਨੀਫਿਟਸ ਦੇਖ ਲੈਂਦੇ ਆ। ਪਹਿਲੀ ਗੱਲ ਤਾਂ protein ਰਿਚ ਹੈ, ਫਾਈਬਰ ਲੋਡਡ ਹੈ, ਤੁਹਾਨੂੰ ਫੁੱਲ ਰੱਖੂਗਾ ਬਹੁਤ ਟਾਈਮ ਲਈ। ਵੈਜੀਟੇਰੀਅਨਸ ਲਈ ਵਧੀਆ ਹੈ ਕਿਉਂਕਿ ਪ੍ਰੋਪਰ protein ਮੀਲ ਹੈ ਇਹ ਇੱਕ। ਫਾਈਬਰ 'ਚ ਬਹੁਤ ਵਧੀਆ ਹੁੰਦਾ, ਪਾਚਨ ਜਿਹੜਾ ਹੈਗਾ ਕਿਰਿਆ ਉਹਨੂੰ ਵਧੀਆ ਰੱਖਦਾ ਹੈ। ਉਸ ਤੋਂ ਇਲਾਵਾ ਇਹਦਾ ਗਲਾਈਸੀਮਿਕ ਇੰਡੈਕਸ ਲੋ ਹੁੰਦਾ ਹੈ, ਮਤਲਬ ਕਿ ਅਗਰ ਤੁਸੀਂ ਇਹਨੂੰ ਖਾਓਗੇ ਤਾਂ ਤੁਹਾਡਾ ਬਲੱਡ ਸ਼ੂਗਰ ਲੈਵਲ ਤੇਜ਼ੀ ਨਾਲ ਨਹੀਂ ਵਧੂਗਾ, ਹੌਲੀ ਹੌਲੀ ਮਤਲਬ ਕਿ ਉਹਨੂੰ ਲਾਈਕ ਕੰਟਰੋਲ 'ਚ ਰੱਖੂਗਾ। ਨਿਊਟ੍ਰੀਸ਼ਨਲ ਫੈਕਟਸ ਦੇਖ ਲੈਂਦੇ ਆ। ਸੌ ਗ੍ਰਾਮ 'ਚ ਕਿਨਵਾ 'ਚ ਇੱਕ ਸੌ ਵੀਹ ਕੈਲਰੀ ਹੁੰਦੀਆਂ ਨੇ, ਕਾਰਬਸ ਇੱਕੀ ਗ੍ਰਾਮ ਹੁੰਦੇ ਨੇ, protein ਚਾਰ ਗ੍ਰਾਮ ਹੁੰਦਾ ਹੈ, ਸਾਰੇ ਨੌ ਦੇ ਨੌ ਅਮਾਈਨੋ ਐਸਿਡਸ ਹੁੰਦੇ ਨੇ, ਫਾਈਬਰ ਦੋ ਪੁਆਇੰਟ ਅੱਠ ਗ੍ਰਾਮ ਤੇ ਫੈਟ ਇੱਕ ਪੁਆਇੰਟ ਪੰਜ ਗ੍ਰਾਮ। ਤੇ ਤੁਸੀਂ ਦੇਖ ਸਕਦੇ ਹੋ ਇਹਦੇ ਇੰਨੇ ਜ਼ਿਆਦਾ ਬੈਨੀਫਿਟਸ ਹੈ, ਤਾਂ ਇਹਨੂੰ ਟਰਾਈ ਕਰਨਾ ਤਾਂ ਜ਼ਰੂਰ ਬਣਦਾ ਹੈ ਤੇ ਤੁਹਾਨੂੰ ਇਹ ਸੈਲਡ ਬਹੁਤ ਪਸੰਦ ਆਊਗਾ ਤੇ ਮੈਨੂੰ ਉਮੀਦ ਹੈ ਤੁਸੀਂ ਇਸ ਨੂੰ ਜ਼ਰੂਰ ਬਣਾਓਗੇ। ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।